ਜਲੰਧਰ ਦੇ ਵਿੱਚ ਅੱਜ ਫਿਰ ਇਹ ਗੈਂਗ ਤੇ ਪੁਲਿਸ ਦੀ ਟੱਕਰ ਹੁੰਦੀ ਹੈ ਤੇ ਜਵਾਬੀ ਕਾਰਵਾਈ ਪੁਲਿਸ ਵੱਲੋਂ ਦਿੱਤੀ ਜਾਂਦੀ ਹੈ। 15 ਤੋਂ 20 ਕਿਹੜੇ ਫਾਇਰਿੰਗ ਹੁੰਦੀ ਹੈ। ਫਾਇਰਿੰਗ ਦੇ ਵਿੱਚ ਤੁਹਾਨੂੰ ਤਸਵੀਰਾਂ ਦੱਸ ਦਈਏ, ਸੋਨੂ ਖੱਤਰੀ ਗੈਂਗ ਦੇ ਦੋ ਗੈਂਗਸਟਰ ਜੋ ਜਲੰਧਰ ਦੇ ਵਿੱਚ ਇਹ ਘੁੰਮ ਰਹੇ ਸੀ, ਜਦੋਂ ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤੇ ਉਸ ਦੇ ਉੱਤੇ ਨਾਕਾਬੰਦੀ ਕੀਤੀ ਜਾਂਦੀ ਹੈ। ਜਦੋਂ ਉਸ ਨੂੰ ਨਾਕੇ ਤੋਂ ਰੋਕਿਆ ਜਾਂਦਾ ਹੈ ਤੇ ਉਹਨਾਂ ਵੱਲੋਂ ਪੁਲਿਸ ਦੇ ਉੱਤੇ ਕਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਜੋ ਗੋਲੀਆਂ ਚੱਲੀਆਂ, 10 ਤੋਂ 15 ਫਾਇਰਿੰਗ ਹੁੰਦੀ ਹੈ ਤੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕਿਹੜੀ ਕੀਤੀ ਜਾਂਦੀ ਹੈ। ਇਸ ਮੋਟਰਸਾਈਕਲ ਦੇ ਉੱਤੇ ਜੋ ਦੋ ਗੈਂਗਸਟਰ ਕਿਹੜੇ ਘੁੰਮ ਰਹੇ ਸੀ, ਦੱਸਿਆ ਜਾ ਰਿਹਾ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਇਹ ਇੱਕ ਪੁਲਿਸ ਮੁਲਾਜ਼ਮ ਦਾ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਔਰ ਇਸ ਸੰਬੰਧ ਵਿੱਚ ਜਦੋਂ ਪੁਲਿਸ ਉੱਥੇ ਜੰਮੂ ਕਸ਼ਮੀਰ 'ਚ ਵਾਂਟਡ ਸੀ ਤੇ ਇੱਥੇ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤੇ ਉਹਨਾਂ ਦੇ ਉੱਤੇ ਕਿਹੜੇ ਪੁਲਿਸ ਨੂੰ ਰੋਕਦੀ ਹੈ ਤੇ ਰੋਕਣ ਤੋਂ ਬਾਅਦ ਉਹਨਾਂ ਦੇ ਉੱਤੇ ਜਵਾਬੀ ਕਾਰਵਾਈ ਪੁਲਿਸ ਵੱਲੋਂ ਇਹ ਕੀਤੀ ਜਾਂਦੀ ਹੈ। 10 ਤੋਂ 15 ਕਿਹੜੀ ਹੈ ਫਾਇਰਿੰਗ ਹੁੰਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਇਸ ਮੋਟਰਸਾਈਕਲ ਦੇ ਉੱਤੇ ਰਾਮਾ ਮੰਡੀ ਦੇ ਏਰੀਏ ਦੇ ਵਿੱਚ ਘੁੰਮਦੇ ਪਏ ਸੀ, ਕੋਈ ਵੱਡੀ ਵਾਰਦਾਤ ਕਰਨੀ ਸੀ। ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਿਆ ਜਾਂਦਾ ਹੈ, ਰੋਕਣ ਤੋਂ ਬਾਅਦ ਜਦੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਜਵਾਬੀ ਕਾਰਵਾਈ ਪੁਲਿਸ ਵੱਲੋਂ ਦਿੱਤੀ ਜਾਂਦੀ ਹੈ। ਇਸ ਬਾਰੇ ਅਸੀਂ ਜਦੋਂ ਪੁਲਿਸ ਕਮਿਸ਼ਨਰ ਨਾਲ ਗੱਲਬਾਤ ਕਰਨੀ ਚਾਹੀ ਤੇ ਉਹਨਾਂ ਵੱਲੋਂ ਕਿਹਾ ਗਿਆ ਇਹ ਇਹਨਾਂ ਨੇ ਇੱਥੇ ਜਲੰਧਰ ਦੇ ਵਿੱਚ ਵੱਡੀ ਵਾਰਦਾਤ ਕਰਨੀ ਸੀ। ਉਸ ਦੇ ਤੁਹਾਨੂੰ ਦਿਖਾ ਦਈਏ ਕਿਹੜੇ ਮੌਕੇ ਤੋਂ ਪਿਸਟਲਾਂ ਬਰਾਮਦ ਹੋਈਆਂ ਗਈਆਂ, 2 ਤੋਂ 3 ਕਿਹੜੀ ਪਿਸਟਲਾਂ ਬਰਾਮਦ ਹੋਈਆਂ। ਇਸ ਦੇ ਉੱਤੇ ਪੁਲਿਸ ਜੋ ਹੈ 10 ਤੋਂ 15 ਕਿਹੜੀ ਫਾਇਰਿੰਗ ਹੁੰਦੀ ਹੈ। ਫਾਇਰਿੰਗ ਦੇ ਤੁਸੀਂ ਦੇਖ ਰਹੇ ਹੋ ਖੋਲ ਕਿਹੜੇ ਬਰਾਮਦ ਹੋਏ ਨੇ ਮੌਕੇ ਤੋਂ। ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਇੱਕ ਮੋਟਰਸਾਈਕਲ ਦੇ ਦੋ ਗੈਂਗਸਟਰ ਜੋ ਹੈ ਜਲੰਧਰ ਦੇ ਵਿੱਚ ਘੁੰਮ ਰਹੇ ਸੀ ਤੇ ਉਹਨਾਂ ਨੇ ਵੱਡੀ ਵਾਰਦਾਤ ਕਿਹੜੀ ਕਰਨੀ ਸੀ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੈਡੀਕਲ ਦੀਆਂ ਟੀਮਾਂ ਕਿਹੜੀਆਂ ਇੱਥੇ ਪਹੁੰਚ ਚੁੱਕੀਆਂ ਹੋਈਆਂ, ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਨੂੰ ਨਿੱਜੀ ਹਸਪੀਟਲ ਦੇ ਵਿੱਚ ਲੈ ਕੇ ਗੈਂਗਸਟਰਾਂ ਦਾ ਇਲਾਜ ਕਰਾਇਆ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਵੱਡਾ ਜੋ ਅੱਜ ਇੱਕ ਹੋਰ ਪੁਲਿਸ ਤੇ ਗੈਂਗ ਦਾ ਇਨਕਾਊਂਟਰ ਹੁੰਦਾ ਹੈ। ਤੈਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਸੁੱਚੀ ਪਿੰਡ ਦੇ ਵਿੱਚ ਜੋ ਹੈ ਇਨਕਾਊਂਟਰ ਕੀਤਾ ਗਿਆ ਹੈ ਦੋ ਗੈਂਗਸਟਰਾਂ ਦਾ। ਸਾਡੇ ਨਾਲ ਏਸੀਪੀ ਸਾਹਿਬ ਮੌਕੇ ਤੇ। ਸਰ, ਇਹ ਕਿਹੜਾ ਇਨਕਾਊਂਟਰ ਕੀਤਾ ਗਿਆ ਹੁਣੇ ਮੌਕੇ ਤੇ ਪੁਲਿਸ ਕਮਿਸ਼ਨਰ ਸਾਹਿਬ ਵੀ ਆਏ, ਗੱਲਬਾਤ ਕੀਤੀ ਗਈ ਹੈ। ਇਹਨਾਂ ਨੇ ਵੱਡੀ ਵਾਰਦਾਤ ਕਰਨੀ ਸੀ ਜਲੰਧਰ।
ਵੈਸੇ ਤਾਂ ਸੀਪੀ ਸਾਹਿਬ ਨੇ ਬਰੀਫ ਕਰ ਹੀ ਦਿੱਤਾ, ਫਿਰ ਵੀ ਜਿਹੜਾ ਇਹ ਬੰਦੇ ਹੁਣ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ। ਇੰਟਰੋਗੇਸ਼ਨ ਦੌਰਾਨ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਦੁਬਾਰਾ ਫਿਰ ਬਰੀਫ ਕੀਤੇ ਜਾਣਗੇ।
ਸਰ, ਇਹਨਾਂ ਨੇ ਜਲੰਧਰ ਦੇ ਵਿੱਚ ਕੀ ਵੱਡਾ ਕਾਂਡ ਕਰਨਾ?
ਜਲੰਧਰ ਦੇ ਵਿੱਚ ਹੀ ਕ੍ਰਾਈਮ ਕਰਨ ਵਾਸਤੇ ਆਏ ਸੀ, ਤਾਂ ਹੀ ਇੱਥੇ ਤੁਰੇ ਫਿਰਦੇ ਸੀ। ਉਹ ਇਹਨਾਂ ਦੀ ਇੰਟਰੋਗੇਸ਼ਨ ਆ ਵੀ ਕੀ ਕਰ ਰਿਹਾ ਸੀ।
ਪਤਾ ਲੱਗਿਆ ਜੰਮੂ ਦੇ ਵਿੱਚ ਵੀ ਇਹਨਾਂ ਨੇ ਇੱਕ ਪੁਲਿਸ ਮੁਲਾਜ਼ਮ ਦੀ ਹੱਤਿਆ ਕਰ ਦਿੱਤੀ।
ਇਹਨਾਂ ਨੇ 2 ਅਪ੍ਰੈਲ 2024 ਵਿੱਚ ਸਬ ਇੰਸਪੈਕਟਰ ਦੀਪਕ ਸ਼ਰਮਾ, ਕਠੂਆ ਪੁਲਿਸ, ਉੱਥੇ ਪਰਚਾ ਦਰਜ ਹੈਗਾ ਤੇ ਉਹਦੇ ਵਿੱਚ ਵੀ ਇਹ ਦੋਵੇਂ ਬੰਦੇ ਮਰਡਰ ਕੇਸ 'ਚ ਵਾਂਟਡ ਹੈਗੇ ਸੀ।
ਜੀ, ਇੱਥੇ ਕੀ ਸਿਰਫ ਦੋ ਜਾਣੇ ਸੀ, ਹੋਰ ਵੀ ਇਹਨਾਂ ਦੇ?
ਹਜੇ ਤੱਕ ਤਾਂ ਦੋ ਹੀ ਆ, ਬਾਕੀ ਇਹਨਾਂ ਦੀ ਇੰਟਰੋਗੇਸ਼ਨ ਪਤਾ ਲੱਗ ਜੂ ਹੋਰ ਇਹਨਾਂ ਦੇ ਨਾਲ ਕਿਹੜੇ ਕਿਹੜੇ ਸਾਥੀ ਇਹਨਾਂ ਦੇ ਹੈਗੇ।
ਕਿੰਨੇ ਪਿਸਟਲ ਫੜੇ ਗਏ?
ਦੋ ਵੈਪਨ ਲੱਭੇ, 30 ਬੋਰ ਦਾ ਇੱਕ, 32 ਬੋਰ ਦਾ ਪਿਸਟਲ।
ਤੇ ਸਰ, ਮੌਕੇ ਤੇ ਕਿੰਨੀ ਫਾਇਰਿੰਗ ਹੋਈ ਹੈ? ਮੁਲਾਜ਼ਮ ਠੀਕ ਹੈ?
ਟੋਟਲ ਜਿਹੜੇ 8-10 ਫਾਇਰ ਇਹਨਾਂ ਵੱਲੋਂ ਹੋਇਆ, 15-20 ਫਾਇਰ ਜਿਹੜੇ ਪੁਲਿਸ ਵੱਲੋਂ ਵੀ ਫਾਇਰ ਹੋਏ।
ਅੱਛਾ, ਮੁਲਾਜ਼ਮ ਠੀਕ ਹੈ ਸਰ?
ਹਾਂ ਜੀ, ਮੁਲਾਜ਼ਮ ਠੀਕ ਹੈ।
ਤੇ ਜਿਹੜੇ ਗੈਂਗਸਟਰ ਫੜੇ ਗਏ ਨੇ, ਉਹਨਾਂ ਦੇ ਗੋਲੀਆਂ ਵੱਜੀਆਂ?
ਹਾਂ ਜੀ, ਸਾਨੂੰ ਦੋਵੇਂ ਇੰਜਰਡ ਹੋਏ, ਦੋਵੇਂ ਲੱਗੀਆਂ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਏਸੀਪੀ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਜੋ ਆ ਇਹ ਦੋ ਗੈਂਗਸਟਰਾਂ ਦੇ ਗੋਲੀਆਂ ਵੱਜੀਆਂ। ਪੁਲਿਸ ਗੈਂਗਸਟਰਾਂ ਵੱਲੋਂ 10 ਤੋਂ 12 ਗੋਲੀਆਂ ਚਲਾਈਆਂ ਜਾਂਦੀਆਂ ਤੇ ਪੁਲਿਸ ਵੱਲੋਂ ਜਵਾਬੀ ਕਾਰਵਾਈ ਕਿਹੜੀ ਹੈ ਗੈਂਗਸਟਰਾਂ ਦੇ ਉੱਤੇ ਕਰ ਦਿੱਤੀ ਜਾਂਦੀ ਹੈ। 15 ਤੋਂ 20 ਗੋਲੀਆਂ ਕਿਹੜੀਆਂ ਦੱਸੀਆਂ ਜਾ ਰਹੀਆਂ ਚੱਲ ਰਹੀਆਂ। ਜੋ ਖੜਾਊ ਜੋ ਜੰਮੂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਹੱਤਿਆ ਕਰ ਦਿੱਤੀ ਜਾਂਦੀ ਆ, ਉਹਦੇ ਸਬੰਧ ਵਿੱਚ ਇੱਥੇ ਵੀ ਇਹਨਾਂ ਨੇ ਵੱਡੀ ਵਾਰਦਾਤ ਕਰਨੀ ਸੀ। ਉਸ ਵਾਰਦਾਤ ਦੇ ਪੁਲਿਸ ਮੌਕੇ ਤੇ ਜੋ ਇਹਨਾਂ ਨੂੰ ਨਾਕੇ ਦੇ ਵਿੱਚ ਰੋਕਿਆ ਗਿਆ ਤੇ ਉਹਨਾਂ ਵੱਲੋਂ ਪੁਲਿਸ ਦੇ ਉੱਤੇ ਕਿਹੜੀ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਪੁਲਿਸ ਵੱਲੋਂ ਜਵਾਬੀ ਕਾਰਵਾਈ ਦੇ ਕਾਰਨ ਦੋ ਗੈਂਗਸਟਰਾਂ ਨੂੰ ਮੌਕੇ ਤੋਂ ਫੜ ਲਿੱਤਾ ਜਾਂਦਾ ਤੇ ਉਹਨਾਂ ਨੂੰ ਨਿੱਜੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਤੁਸੀਂ ਦੇਖ ਰਹੇ ਹੋ ਇਸ ਮੋਟਰਸਾਈਕਲ ਦੇ ਵਿੱਚ ਘੁੰਮਦੇ ਪਏ ਸੀ ਤੇ ਜੋ ਵੱਡੀ ਵਾਰਦਾਤ ਜਲੰਧਰ ਦੇ ਵਿੱਚ ਕਰਨੀ ਸੀ, ਕਦੋਂ ਇਸ ਪੁਲਿਸ ਨੂੰ ਪਤਾ ਲੱਗਦਾ ਹੈ ਤੇ ਮੌਕੇ ਤੋਂ ਪੁਲਿਸ ਕਦੋਂ ਇਹਨਾਂ ਨੂੰ ਰੋਕਦੀ ਹੈ ਤੇ ਉਹਨਾਂ ਦੇ ਉੱਤੇ ਕਿਹੜੀ ਪੁਲਿਸ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਖੱਤਰੀ ਗੈਂਗ ਦੇ ਦੋ ਨੌਜਵਾਨ ਤੇ ਪੁਲਿਸ ਦੇ ਆਮਣੇ ਸਾਹਮਣੇ ਟੱਕਰ ਹੁੰਦੀ ਹੈ ਤੇ ਕਈ ਫਾਇਰਿੰਗ ਹੁੰਦੀ ਹੈ ਤੇ ਦੋ ਗੈਂਗਸਟਰਾਂ ਨੂੰ ਕਿਹੜਾ ਪੁਲਿਸ ਵੱਲੋਂ ਰਾਉਂਡ ਅਪ ਕੀਤਾ ਗਿਆ, ਜਿਸ ਦੀ ਮੈਮ ਗੱਲ ਕਰੀਏ ਅੱਜ ਪੁਲਿਸ ਤੇ ਫਿਰ ਗੈਂਗਸਟਰਾਂ ਦਾ ਵੀ, ਜੋ ਹੈ ਇਨਕਾਊਂਟਰ।
ਜੀ, ਇਹ ਸਾਨੂੰ ਇਨਫੋਰਮੇਸ਼ਨ ਸੀ ਕਿ ਦੋ ਜਣੇ ਸਾਡੇ ਏਰੀਆ ਦੇ ਵਿੱਚ ਕੋਈ ਵੱਡਾ ਕ੍ਰਾਈਮ ਕਰਨ ਦੀ ਤਾਕ ਵਿੱਚ ਹਨ। ਸੋ ਉਸ ਬੇਸਿਸ ਤੇ ਇੱਥੇ ਇੱਕ ਨਾਕਾ ਲੇ ਕੀਤਾ ਗਿਆ ਤੇ ਉਹਦੇ ਵਿੱਚ ਸਾਡੇ ਨਾਲ ਇੱਕ ਚੇਸ ਤੇ ਬਰੀਫ ਐਕਸਚੇਂਜ ਆਫ ਫਾਇਰ ਤੋਂ ਬਾਅਦ ਦੋ ਕ੍ਰਿਮੀਨਲਸ ਇਸ 'ਚ ਇੰਜਰ ਹੋਏ ਹੈ, ਜਿਨ੍ਹਾਂ ਦੇ ਨਾਂ ਸੁਖਵਿੰਦਰ ਤੇ ਹਰਪ੍ਰੀਤ ਸਿੰਘ ਹੈ। ਤੇ ਇਹਨਾਂ ਤੋਂ ਸਾਨੂੰ ਦੋ ਸੋਫਿਸਟੀਕੇਟਡ ਵੈਪਨਸ ਵੀ ਰਿਕਵਰ ਹੋਏ ਹੈ, ਜੋ ਇਹਨਾਂ ਨੇ ਫਾਇਰਿੰਗ ਦੇ ਵਿੱਚ ਯੂਜ਼ ਕੀਤੇ। ਇਹ ਦੋਨੋਂ ਸਾਡੇ ਇੱਕ ਜਿਹੜਾ J&K ਦੇ ਵਿੱਚ ਇੱਕ ਸਬ ਇੰਸਪੈਕਟਰ ਦਾ ਮਰਡਰ ਕੇਸ ਹੋਇਆ ਸੀ, ਉਸ ਮਰਡਰ ਕੇਸ ਦੇ ਵਿੱਚ ਅਪ੍ਰੈਲ 2024 ਦਾ ਹੈ, ਉਹਦੇ ਵਿੱਚ ਇਹ ਵਾਂਟਡ ਸੀ। ਸੋ ਇਹ ਤੋਂ ਇਲਾਵਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਇਹਨਾਂ ਦੀ ਕੀ ਅੱਗੇ ਪਲੈਨਿੰਗ ਸੀਗੀ, ਉਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਮੈਮ, ਇੱਥੇ ਕੀ ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਨੇ ਅੱਗੇ ਕੋਈ ਹੋਰ?
ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ।
ਕਿੰਨੇ ਜਾਣੇ ਸੀ ਇਹ?
ਦੋ ਜਣੇ ਇਸ ਦੇ ਵਿੱਚ ਐਪਰੀਹੈਂਡ ਹੋਏ।
ਇਹ ਪੁਲਿਸ ਦੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ ਗੱਲਬਾਤ ਕੀਤੀ ਗਈ ਹੈ ਸੀ ਜੋ ਪੁਲਿਸ ਜਲੰਧਰ ਪੁਲਿਸ ਕਮਿਸ਼ਨਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਦੋ ਗੈਂਗਸਟਰਾਂ ਨੂੰ ਜੋ ਹੈ ਇਹ ਜੋ ਅੱਜ ਪੁਲਿਸ ਤੇ ਇਨਕਾਊਂਟਰ ਹੋਇਆ, ਉਸ ਦੇ ਉੱਤੇ ਵੱਡੀ ਵਾਰਦਾਤ ਕਿਹੜੀ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ 15 ਤੋਂ 20 ਕਿਹੜੀ ਹੈ ਫਾਇਰਿੰਗ ਹੁੰਦੀ ਹੈ। ਫਾਇਰਿੰਗ ਤੋਂ ਬਾਅਦ ਉਸ ਦੇ, ਜੋ ਹੈ ਪੁਲਿਸ ਵੱਲੋਂ ਦੋ ਗੈਂਗ ਨੂੰ ਕਿਹੜਾ ਫੜ ਕੇ ਉਸ ਨੂੰ ਅੰਤ ਜੋ ਹੈ ਇਹ ਤੁਸੀਂ ਦੇਖ ਰਹੇ ਹੋ ਇਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਜਵਾਬੀ ਕਾਰਵਾਈ ਪੁਲਿਸ ਵੱਲੋਂ ਜੋ ਹੈ ਕੀਤੀ ਗਈ। ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਤੇ ਨਾਕਾਬੰਦੀ ਦੌਰਾਨ ਕਿਹੜੇ ਆ ਪੁਲਿਸ ਨੂੰ ਇਹ ਦੋ ਜੋ ਹੈ ਦੋ ਗੈਂਗਸਟਰ ਕਿਹੜੇ ਪੁਲਿਸ ਤੇ ਆਮਣੇ ਸਾਹਮਣੇ ਟੱਕਰ ਹੁੰਦੀ ਹੈ। ਟੱਕਰ ਹੋਣ ਤੋਂ ਬਾਅਦ ਉਸ ਦੇ ਉੱਤੇ ਜੋ ਹੈ ਫਾਇਰਿੰਗ ਹੁੰਦੀ ਹੈ। 10 ਤੋਂ 15 ਖੋਲ ਕਿਹੜੇ ਗੋਲੀਆਂ ਕਿਹੜੀਆਂ ਚੱਲਦੀਆਂ ਨਜ਼ਰ ਆਈਆਂ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।